ਇਹ ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਇਹ ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਇਹ ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਇਹਨਾਂ ਅੱਖੀਆਂ ਦੇ ਵਿੱਚ ਰੱਬ ਨਾ ਵਸਾਇਆ ਕਦੇ, ਇਹਨਾਂ ਅੱਖੀਆਂ ਦੇ ਵਿੱਚ ਰੱਬ ਨਾ ਵਸਾਇਆ ਕਦੇ। ਇਹਨਾਂ ਵਿੱਚ ਪਿਆਰ ਦਾ ਜੇ ਅਥਰੂ ਨਾ ਆਇਆ ਕਦੇ, ਇਹਨਾਂ ਵਿੱਚ ਪਿਆਰ ਦਾ ਜੇ ਅਥਰੂ ਨਾ ਆਇਆ ਕਦੇ। ਕਿਸੇ ਅੱਖਾਂ ਵਾਲੇ ਨੂੰ ਵਖਾਈਆਂ ਕਿਉਂ ਨਾ ਅੱਖੀਆਂ, ਕਿਸੇ ਅੱਖਾਂ ਵਾਲੇ ਨੂੰ ਵਖਾਈਆਂ ਕਿਉਂ ਨਾ ਅੱਖੀਆਂ।
ਕਿਸੇ ਅੱਖਾਂ ਵਾਲੇ ਨੂੰ ਵਖਾਈਆਂ ਕਿਉਂ ਨਾ ਅੱਖੀਆਂ, ਕਿਸੇ ਅੱਖਾਂ ਵਾਲੇ ਨੂੰ ਵਖਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਇਹ ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਇਹਨਾਂ ਅੱਖੀਆਂ 'ਚ ਜੇ ਸੀ ਮੈਲ ਅਗਿਆਨ ਦੀ, ਇਹਨਾਂ ਅੱਖੀਆਂ 'ਚ ਜੇ ਸੀ ਮੈਲ ਅਗਿਆਨ ਦੀ। ਨਿਗਾਹ ਤੇਰੀ ਬੰਦੇ ਚੋਂ ਜੇ ਰੱਬ ਨਹੀਂ ਪਛਾਣਦੀ, ਨਿਗਾਹ ਤੇਰੀ ਬੰਦੇ ਚੋਂ ਜੇ ਰੱਬ ਨਹੀਂ ਪਛਾਣਦੀ। ਇਹ ਸੂਰਦਾਸ ਵਾਂਗੂ ਏ ਕਢਾਈਆਂ ਕਿਉਂ ਨਾ ਅੱਖੀਆਂ, ਸੂਰਦਾਸ ਵਾਂਗੂ ਏ ਕਢਾਈਆਂ ਕਿਉਂ ਨਾ ਅੱਖੀਆਂ।
ਸੂਰਦਾਸ ਵਾਂਗੂ ਏ ਕਢਾਈਆਂ ਕਿਉਂ ਨਾ ਅੱਖੀਆਂ, ਸੂਰਦਾਸ ਵਾਂਗੂ ਏ ਕਢਾਈਆਂ ਕਿਉਂ ਨਾ ਅੱਖੀਆਂ।
ਏ ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਇਹ ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
Satsang ਵਿੱਚ ਜਾਣੋ ਵੇਖੋ ਸ਼ਰਮਾਂਦੀਆਂ ਨੇ, Satsang ਵਿੱਚ ਜਾਣੋ ਵੇਖੋ ਸ਼ਰਮਾਂਦੀਆਂ ਨੇ। ਰਾਮ ਨਾਮ ਗਾਉਣ ਵੇਲੇ ਨੀਵੀਆਂ ਹੋ ਜਾਂਦੀਆਂ ਨੇ, ਰਾਮ ਨਾਮ ਗਾਉਣ ਵੇਲੇ ਨੀਵੀਆਂ ਹੋ ਜਾਂਦੀਆਂ ਨੇ। ਉਸ ਦੇ ਪਿਆਰ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਉਸ ਦੇ ਪਿਆਰ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਉਸ ਦੇ ਪਿਆਰ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਉਸ ਦੇ ਪਿਆਰ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਏ ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ।
ਕਿਉ ਨਾ ਅੱਖੀਆਂ।
ਹੋਵੇ ਨੁਕਸਾਨ ਤੇ ਮਕਾਨ ਵਾਂਗੂ ਚੋਂਦੀਆਂ ਨੇ, ਹੋਵੇ ਨੁਕਸਾਨ ਤੇ ਮਕਾਨ ਵਾਂਗੂ ਚੋਂਦੀਆਂ ਨੇ। ਪੁੱਤਾਂ ਦੇ ਵਿਜੋਗ ਵਿੱਚ ਛਮ ਛਮ ਰੋਂਦੀਆਂ ਨੇ, ਪੁੱਤਾਂ ਦੇ ਵਿਜੋਗ ਵਿੱਚ ਛਮ ਛਮ ਰੋਂਦੀਆਂ ਨੇ। ਰੱਬ ਦੇ ਵੈਰਾਗ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਰੱਬ ਦੇ ਵੈਰਾਗ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਰੱਬ ਦੇ ਵੈਰਾਗ ਵਿੱਚ ਲਾਈਆਂ ਕਿਉ ਨਾ ਅੱਖੀਆਂ, ਰੱਬ ਦੇ ਵੈਰਾਗ ਵਿੱਚ ਲਾਈਆਂ ਕਿਉ ਨਾ ਅੱਖੀਆਂ।
ਏ ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਨਾ ਅੱਖੀਆਂ।
ਰੱਜ ਰੱਜ ਵੇਖ ਕੇ ਰਜਾਈਆਂ ਕਿਉ ਨਾ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉ ਨਾ ਅੱਖੀਆਂ।
ਏ ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉ ਨਾ ਅੱਖੀਆਂ, ਗੁਰੂ ਦੇ ਧਿਆਨ ਵਿੱਚ ਲਾਈਆਂ ਕਿਉ ਨਾ ਅੱਖੀਆਂ।